ਆ ਦੇਖੋ ਅੰਤ ਪੈਟਰੋਲ ਬੰਬ ਬਣਾਉਣਾ ਦੇਖਿਆ ਆਹ ਆ ਲੱਗਦਾ ਜਿਵੇਂ ਕੋਈ ਇੱਥੇ ਕੋਈ ਬੜੀ ਵੱਡੀ ਜੰਗ ਲੱਗੀ ਹੁੰਦੀ ਆ ਪਰ ਇਹ ਗਰੀਬਾਂ ਦੇ ਜੇ ਕੋਈ ਚਿੱਟੇ ਦੇ ਖਿਲਾਫ ਬੋਲਿਆ ਤਾਂ ਗਰੀਬਾਂ ਦੇ ਘਰ ਉਡਾ ਦਿੱਤੇਗੇ ਤੇ ਪਰ ਪੰਜਾਬ ਦਾ ਮੀਡੀਆ ਸ਼ਾਇਦ ਮਨ ਲਾਦਾ ਅੰਡੇ ਵਾਲੀਆਂ ਰੇੜੀਆਂ ਦੀ ਤੁਰਿਆ ਫਿਰਦਾ ਹਲੇ ਉਹਨਾਂ ਦਾ ਕਿੱਸਾ ਨਹੀਂ ਮੁੱਕਿਆ ਕਿਉਂਕਿ ਪੰਜਾਬ ਦਾ ਤਾਂ ਮੁੱਦਾ ਹੀ ਨਹੀਂ ਵੀ ਪੰਜਾਬ 'ਚ ਐਡਾ ਦੰਗਾ ਹੋਇਆ ਭੈੜਾ ਉਹ ਸੱਚ ਬੋਲਣ ਧਰਮ ਚਾਤੇ ਹਨ ਇਹਨਾਂ ਦਾਤ ਕਿਉਂ ਨਹੀਂ ਬੋਲੇ ਯਾਰ ਲੋਕ ਆਹ ਪੈਟਰੋਲ ਆ ਬੱਤੀਆਂ ਬਣਾ ਬਣਾ ਦੇ ਬੰਬ ਯਾਰ ਚੱਲੇ ਹੁਣ ਜਿੱਥੇ ਹੈ ਤੇ ਜੇ ਉਹਦੀ ਆਖ ਤੇ ਜੇ ਅਸੀਂ ਹੱਕ ਮੰਗਦੇ ਆ ਤਾਂ ਤੇ ਜੇ ਅਸੀਂ ਸੱਚ ਲਈ ਬੋਲਦੇ ਆ ਤਾਂ ਅਸੀਂ ਅੱਤਵਾਦੀ ਬਣ ਜਾਂਦੇ ਆ ਆ ਜਾ ਦਿਖਾ ਆ ਦੇਖੀ ਆ ਪੇਟੀਆਂ ਦੇਖੀ ਆ ਫੂਕਦੀਆਂ ਯਾਰ ਗਰੀਬਾਂ ਦਾ ਕੀ ਕਸੂਰ ਸੀ ਇਹਨਾਂ ਦੇ ਵਿੱਚ ਦੇਖ ਇਹਨਾਂ ਦਾ ਸਮਾਨ ਵੀ ਨਹੀਂ ਛੱਡਿਆ ਸਮਾਨ ਕੱਢਦਾ ਬੰਦਾ ਉੱਥੇ ਕੱਢਿਆ ਦੇਖੇ ਨਾ ਲੋਕਾਂ ਤੱਕ ਆ ਦੇਖੀ ਸ਼ਾਸਨ ਨੇ ਪੂਰਾ ਜ਼ੋਰ ਲਾ ਕੇ ਕਿਉਂ ਲਾਇਆ ਕਿਉਂ ਦੇਣਾ ਐਮ ਐਲ ਏ ਆ ਉਹਦਾ ਗਾੜੀਆਂ ਦੇਖੋ ਯਾਰ ਆ ਸੱਤ ਅੱਗ ਲਾ ਕੇ ਇਹ ਇਦਾਂ ਮੇੜਾ ਧੂੰਗਾ ਤੇ ਤੁਸੀਂ ਸੋਚ ਨਹੀਂ ਸਕਦੇ ਕਿ ਚਾਰੇ ਪੱਧਰ ਕਿ ਮੁੰਜੀ ਦਾ ਤੇ ਐਂ ਲੱਗਦਾ ਯਾਰ ਵੀ ਆਪਾਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ ਪੰਜਾਬ 'ਚ ਤਾਂ ਹੈ ਹੀ ਨਹੀਂ ਲੱਗਦਾ ਯਾਰ ਬਾਲਾ ਤਾਂ ਲੱਗਦੀ ਨਹੀਂ ਤਾਂ ਇਹ ਲੱਗਦਾ ਜਿਵੇਂ ਵਾਕਿਆ ਉਸਤ ਅੱਜ ਤੱਕ ਦਾ ਯਾਰ ਪੰਜਾਬ 'ਚ ਮੈਂ ਕਹਿੰਦਾ ਇਹ ਹੋਈ ਨਹੀਂ ਹੋਣਾ ਜਿਹੜਾ ਜਿਹੜਾ ਇਹ ਛੋਟੇ ਭਾਂਡੇ ਤੱਕ ਫੂਕਦੇ ਯਾਰ ਪੰਡੇ ਤੱਕ ਫੂਕਦੇ ਭਰੇ ਬਣਾਏ ਹੁੰਦਾ ਹੈ ਘਰ ਹੈ ਆ ਦਿਖਾ ਦਿਖਾ ਪੰਜਾਬ ਦੀ ਸਮਾਜ ਸੇਵੀ ਨੂੰ ਕੀ ਲਾ ਵੀ ਨਾ ਲੋਕਾਂ ਖਾਤਰ ਖੜੋ ਵੋਟਾਂ ਲੈਣ ਲਈ ਤਾਂ ਹਰੇਕ ਆ ਕੇ ਖੜ ਜਾਂਦਾ ਪਰ ਹੱਕ ਹੈ ਨਾ ਦੱਬਿਆ ਰਹਿ ਗਿਆ ਇੱਥੇ ਬੰਬ ਬਣਿਆ ਉਹਦਾ ਹਾਂ ਹਾਂ ਜਿਹੜਾ ਸਿਲੰਡਰ ਦਾ ਬੰਬ ਬਣ ਜਾਂਦਾ ਫਿਰ ਪਤਾ ਨਹੀਂ ਕੀ ਹੋ ਗਿਆ ਉਹ ਮਿੱਟੀ ਚੋਂ ਦੁੱਪੀ ਕੱਢੀ ਆ ਅਸੀਂ ਤੜਕੇ ਗੱਡੀ ਤੋਂ ਦੂਜੇ ਸਿਲੰਡਰ ਦੀ ਪਲਟੀ ਆ ਮੜ ਕੇ ਤੇ ਫਿਰ ਵੀ ਇੱਥੇ ਕਿਹਨੇ ਪੁੱਛਣਾ ਸੀ ਫਿਰ ਇੱਥੇ ਤਾਂ ਜਿੰਨਾ ਮਰਜ਼ੀ ਦੰਗਾ ਹੋਵੇ ਦੱਬੀ ਰਹਿ ਪੰਜਾਬ ਦਾ ਮੁੱਖ ਮਾਰ ਵੀ ਬੰਦੇ ਸੁੱਤਾ ਪਿਆ ਚਾਰ ਬਾਰੀ ਬਾਈ ਕੀਤਾ ਚੁਟਾ ਚਾਰ ਬਾਰੀ ਬਾਈ ਕਹਿੰਦਾ ਬ੍ਰਾਮਦ ਕੀਤਾ ਚੁਟਾ ਸੱਚੇ ਚਟਿਆ ਬੰਦਾ ਹੋ ਸੀ ਸਟਾਫ ਨੇ ਟੀਆਈ ਸਟਾਫ ਨੇ ਇਹ ਕਹਿੰਦੇ ਨਸ਼ੇ ਨਹੀਂ ਵੇਚਦਾ ਇਹ ਦੀਵਾਨ ਦੋ ਪੁੱਤ ਜੋ ਚੱਕਾ ਗਿਆ ਵੋਟਾਂ ਦੇ ਗੋਲ ਨਾਲ ਚਲਾਗਾ ਉਹਨੇ ਵੋਟਾਂ ਜਿੱਤਣ ਤੋਂ ਬਾਅਦ ਸਰਪੰਚ ਅੱਜ ਦੇ ਵੋਟਾਂ ਪਈਆਂ ਕਿੰਨੇ ਬਾਅਦ ਹੀ ਬੰਦੇ ਨੂੰ ਤੇ ਐਮਐਲਏ ਪਤਾ ਕਿਹਦੇ ਘਰੇ ਬੈਠਾ ਤੇ ਜਿਹੜਾ ਬੰਦਾ ਜਿਹੜਾ ਬੰਦਾ ਅੱਗ ਲਾ ਕੇ ਗਿਆ ਇਹਦੀ ਗੱਲ ਸੁਣਾਈ ਆ ਮੇਰੇ ਪੁੱਤਾਂ ਨੇ ਅਸਮਾਨ ਬਣਾਇਆ ਸੀਗਾ 25 ਖੇਸ ਸੀਗੇ ਤੇ ਨਾਲ ਦੇ ਜਿਹੜੇ ਇਥੇ ਵਿੱਚ ਸੜੇ ਹੋਏ ਆ 25 ਫੇਸ ਕੀ ਦਾ ਸਾਰਾ ਕੁਝ ਢਾਦਾ ਤੇ ਗੱਡੀਆਂ ਨਾਲ ਛੱਡੀਆਂ ਆਉਂਦਾ ਨਾ ਗੱਡੀਆਂ ਇਸ ਤਰ੍ਹਾਂ ਮਤਲਬ ਇਹਨਾਂ ਤੇ ਗੱਡੀਆਂ ਤੱਕ ਵਿੰਗੀਆਂ ਕਰਤੀਆਂ ਬਸ ਬਾਈ ਪਾਣੀ ਦਾ ਕੀ ਬਣਾ ਨਾ ਨਾ ਬਸ ਮੀਰਾ ਘਟ ਘਟ ਪੀ ਲੋ ਚੱਲ ਕੋਈ ਨਹੀਂ ਬਸ गो ਆ ਦੇਖੋ ਆ ਇੱਥੇ ਆ ਗਏ ਜਸਵਿੰਦਰ ਹਾਂ 45 ਮਿੰਟ ਲੱਗੇ ਹਾਂ ਉਹਨਾਂ ਨੇ ਇਹ ਕਰਿਆ ਇਹਨੇ ਚ 2:00 ਵਜੇ ਦਿਖਾਇਆ ਹਾਂ 8 ਘਰਨੇ ਇਹ ਕਿਹੜਾ ਥੋੜਾ ਟਾਈਮ ਲੱਗਦਾ ਦੇਖ ਸਾਰੇ ਘਰ ਆਪਾਂ ਨੂੰ ਦਿਖਾਉਣ ਤੇ 45 ਮਿੰਟ ਲੱਗ ਗਏ ਬਾਹਰ ਆਹ ਦੇਖੀ ਇਹਨਾਂ ਨੇ ਦੱਸਿਆ ਬੰਦਾ ਬਾਹਰ ਲਾਈਟ ਲਈ ਲਾਈਟ ਲਈ ਲਾਈਟ ਲਈ ਤੇਰੇ ਅੱਧਾ ਲਾਉ ਲੇਟ ਲਾ ਲੇਟ ਲਾ ਕੇ ਦਿਖਾ ਇਹ ਮੇਰਾ ਹੁੰਦਾ ਆ ਬਾਈ ਦਾ ਮਕਾਨ ਆ ਤੇਰੀ ਊਏ ਬਾਲਾ ਲੱਗਦਾ ਯਾਰ ਕੰਮ ਰੰਗ ਮਾਰ ਆ ਦੀਦਾ ਵਿੱਚ ਉਹ ਜਿੰਦੀ ਨਹੀਂ ਜੁਕ ਬਈ ਯਾਰ ਆਜ ਮੰਜਿਆ ਦੇ ਛੱਡ ਕੇ ਕੱਪੜੇ ਵਾਲੇ ਮਸ਼ੀਨ ਮਚਾਈ ਤੇ ਉਹ ਤੇ ਫੂਲਾ ਦਾ ਚੱਕ ਕੇ ਲੈ ਗਿਆ ਉਹਦਾ ਬੱਦ ਇੱਥੇ ਮਸ਼ੀਨ ਮਚਾਈ ਆ ਆ ਮਸ਼ੀਨ ਮਚਾਈ ਆ ਬਾਈ ਕਿੰਨੇ ਇੱਥੇ ਆ ਘਰ ਵਾਲਾ ਮਾਲਕ ਖੜਾ ਇੱਥੇ ਆ ਭਾਂਡੇ ਮਚਾਏ ਮੇਰੀ ਛੋਟੀ ਭਤੀਜੀ ਦੇ ਬਣਾਏ ਵਾ ਭਾਂਡੇ ਬਣਾਈ ਥੋੜੇ ਬਿਨਾਂ ਦਾ ਬਿਚਾਰਾ ਗਰੀਬ ਵਾਲੇ ਤਾਲ ਬਣਾਇਆ ਆ ਆਉਂਦੀਆਂ ਤੀਆਂ ਦਾ ਦਾਜ ਬਣਾਇਆ ਹਨਾ ਸੁੱਧੀਆਂ ਦਾ ਦਾਜ ਬਣਾਇਆ ਹਾਂ ਤੇ ਸਾਰਾ ਤੈਸ ਨੈਤ ਕਰਤਾ ਹਾਂ ਹਾਂ ਬਣਾਈ ਜਾਂਦੇ ਤੇ ਥੋੜਾ ਸਹੀ ਹੈ ਉਹਦੇ ਦੋ ਬਚਾਰੇ ਵੀ ਅਸੀਂ ਉਹ ਕੁੜੀਆਂ ਨਾਲ ਦੋ ਦਰਦਨਾ ਹਾਸਾ ਯਾਰ ਇਹ ਤਾਂ ਸੂਚ ਤੋਂ ਵੀ ਪਰੇ ਹੈ ਯਾਰ ਹਨਾ ਉਹ ਲੱਗਦਾ ਹੀ ਨਹੀਂ ਵੀ ਪੰਜਾਬ ਚ ਫਿਰਦੇ ਵੇ ਇਹੋ ਜਿਹਾ ਕੁਝ ਵੀ ਹੋਣਾ ਦੇਖਿਆ ਹੁਣ ਤੱਕ ਇਹ ਕੱਲ ਨੂੰ ਕੋਈ ਹੋਰ ਦੂਜਾ ਡੇਰ ਇੱਧਰ ਵੀ ਦੇਖੋ ਦੂਜਾ ਕਮਰਾ ਵੀ ਦੇਖੋ ਇੱਧਰ ਬੈੱਡ ਕੱਪਾ ਐਲਸੀਡੀ ਸਾਰਾ ਦੇਖੋ ਇੱਧਰ ਬੈੱਡ ਪਾਈ ਹੋਈ ਹੈ ਇੱਥੇ ਇਹ ਬੱਚਿਆਂ ਦਾ ਆਹ ਦੀ ਬੈੱਡ ਬੁੱਧ ਸਭ ਮਚਾਦਾ ਇੱਥੇ ਬਾਕੀ ਚੱਕ ਕੇ ਲੈ ਗਏ ਸਮਾਨ ਇੱਥੇ ਐਲਸੀਡੀ ਸੀਗੀ ਆਵੇ ਇੱਥੇ ਤੁਸੀਂ ਮਜੀ ਨਹੀਂ ਲੱਗਣਾ ਦੇਖਣਾ ਆ ਤੁਹਾਨੂੰ ਆਹ ਐਲਸੀਡੀ ਆ ਪਈ ਆ ਟੀਵੀ ਵੀ ਬੰਨਿਆ ਆ ਇਹ ਵੀ ਬੰਨਿਆ ਤੇ ਆਪਣਾ ਬੈਟਰਾ ਲੈ ਗਏ ਜੀ ਉਹਦੇ ਵਾਲਾ ਚੱਕ ਕੇ ਨਵੈਟਰ ਵਾਲਾ ਅੱਛਾ ਤੇ ਢੋਲੀਆਂ ਲੈ ਕੇ ਸਾਡੀਆਂ ਫਲੈਂਡਰਾਂ ਵਾਲੀਆਂ ਸਾਰੀਆਂ ਚੱਕ ਕੇ ਟੋਲਿੰਗਾ ਤਾਂ ਲੈ ਜਾਨੂੰ ਵੀ ਆ ਕੇ ਫਾਰਮਾਂ ਲੈ ਕੇ ਚੱਲੇ ਜਾਣਗੇ ਬੰਬ ਚੱਲੇ ਜਾਣਗੇ ਆਹ ਬੁਰੀ ਆ ਗਈ ਆਹ ਸਮੀ ਆ ਗਿਆ ਇੱਥੇ ਸਾਰਾ ਕੁਝ ਪਿਆ ਦੇ ਤਜੋਰੀ ਨੂੰ ਰਸੋਈ ਜੋ ਆਹ ਸਾਹਮਣੇ ਇੱਥੇ ਬੈਠ ਰਾਂ ਲੱਗਾ ਆ ਤੇ ਆਹ ਵੀ ਪਈ ਤਾਰ ਇਨਵਰਟਰ ਦੀ ਇੱਥੇ ਫਿਰ ਆ ਉਹ ਕਵਰੇਜ ਪਾ ਲੇ ਫਿਰ ਤੇ ਬਈ ਦੇਖੋ